ਲਓ ਬਾਈ, ਬਾਰਡਰ ਤੋੜਨ ਦੀ ਜਿਹੜੀ ਹੁਣ ਪੂਰੀ ਤਿਆਰੀ ਹੋ ਗਈ ਹੈ।
ਇਹਨਾਂ ਨੂੰ ਐ ਚੇਤਾਵਨੀ ਦਿੰਨੇ ਆ ਵੀ ਹਾਂ, ਜੇ ਤਾਂ ਬੰਬ ਗੋਲਾ ਸਿੱਟਣਗੇ ਤਾਂ ਉਵੇਂ ਸਹੀ ਆ, ਨਹੀਂ ਅਣਹੱਤੇ ਆ ਜਾਓ, ਦੇਖ ਲੈ ਇਕੱਲੇ ਨੂੰ ਇਕੱਲਾ ਆਇਓ, ਜਿਹੜਾ ਮਰਜ਼ੀ ਆ ਜਾਓ।
ਤੇ ਆ ਡਾਂਗਾ ਕਾਹਤੋਂ ਚੱਕੀ ਆ ਬਾਈ?
ਡਾਂਗਾ ਬਾਈ ਇਹਨਾਂ ਨੂੰ ਦੇਣਾ।
ਅੱਛਾ, ਉਹ ਗੈਸ ਦੇ ਗੋਲੇ ਮਾਰਦੇ ਆ।
ਗੈਸ ਦੇ ਗੋਲੇ ਮਾਰਦੇ ਨੇ।
ਅੱਛਾ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਬਈ ਅਸੀਂ ਤੀਜਾ ਚੌਥਾ ਦਿਨ ਆ ਸਾਨੂੰ।
ਤੀਜਾ ਦਿਨ ਆ ਜੀ ਅੱਜ।
ਤੀਜਾ ਚੌਥਾ ਦਿਨ ਹੈ?
ਵੀਰੇ, ਹਾਂ।
ਅੱਛਾ, ਕਿਹੜਾ ਪਿੰਡ ਆ ਬਾਈਆਂ ਦਾ?
ਪਿੰਡ ਮੇਰਾ ਵੀਰੇ ਦੇਦਨ ਹੈ ਤੇ ਬਾਈ ਦਾ ਨਾਗਰੀ ਹੈ।
ਅੱਛਾ।
ਡੇਲੀ ਆਨੇ ਆ ਬਾਈ, ਸਵੇਰੇ 8 ਵਜੇ ਆ ਜਾਂਦੇ ਆ।
ਸਵੇਰੇ ਆ ਜਾਂਦੇ
ਸ਼ਾਮ ਨੂੰ 7:30, 8-9 ਵਜੇ ਜਾਂਦੇ ਆ ਘਰੇ।
ਅੱਛਾ, ਕੀ ਲੱਗਦਾ ਬਾਈ, ਟੱਪ ਜਾਣਗੇ ਕਿਸਾਨ ਅੱਗੇ?
ਟੱਪਣਗੇ ਬਾਈ, ਟੱਪਣਗੇ, ਟੱਪਣਗੇ, ਕਿਉਂ ਨਹੀਂ ਯਾਰ।
ਤੇ ਬੈਰੀਕੇਡਿੰਗ ਬਹੁਤ ਤਕੜੀ ਕੀਤੀ ਹੋਈ ਆ, ਉਹ ਪਿੱਛੇ ਤੱਕ ਕੀਤੀ ਆ।
ਬਾਈ, ਸਾਰਾ ਕੁਝ ਟੁੱਟ ਜੂ। ਕਿੰਨੇ ਕਿੰਨੇ ਦਿਨ ਸਾਹਮਣਾ ਕਰ ਲੈਣਗੇ ਯਾਰ ਇਹ? ਇਹਨਾਂ ਨੂੰ ਐ ਚੇਤਾਵਨੀ ਦਿੰਨੇ ਆ ਵੀ ਹਾਂ, ਜੇ ਤਾਂ ਬੰਬ ਗੋਲਾ ਸਿੱਟਣਗੇ ਤਾਂ ਉਵੇਂ ਸਹੀ ਆ, ਨਹੀਂ ਅਣਹੱਤੇ ਆ ਜਾਓ, ਦੇਖ ਲੈ ਇਕੱਲੇ ਨੂੰ ਇਕੱਲਾ ਆਇਓ, ਜਿਹੜਾ ਮਰਜ਼ੀ ਆ ਜਾਓ।
ਅੱਛਾ, ਉਹਨਾਂ ਲਈ ਵੀ ਕਾਰਤੂਸ ਵਾਲਾ ਹੈ ਨਾ, ਅਸਲਾ।
ਵਾਲਾ ਬਾਈ, ਅਸਲਾ ਹੈਗਾ ਉਹ।
ਪਾਣੀ ਦੀਆਂ ਬੁਛਾੜਾਂ, ਗੈਸ ਦੇ ਗੋਲੇ, ਮੈਨੂੰ ਲੱਗਦਾ ਸਾਰਾ ਦਿਨ ਹੀ।
ਗੈਸ ਗੂਸ ਵਾਲਾ ਗੋਲਿਆਂ ਦਾ ਕੋਈ ਚੱਕਰ ਨਹੀਂ, ਜਿਹੜੇ ਉਹ ਪਲਾਸਟਿਕ ਦੀ ਗੋਲੀਆਂ ਮਾਰਦੇ ਨੇ ਯਾਰ, ਇਹਨਾਂ ਦਾ ਚੱਕਰ।
ਉਹ ਜ਼ਖਮੀ ਕਰ ਦਿੰਦੀਆਂ ਨੇ।
ਜ਼ਖਮੀ ਕਰਦੇ ਨੇ ਬਈ ਬੰਦੇ।
ਪਹਿਲਾਂ ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਬਾਈ ਆਪਣੇ?
ਬਹੁਤ ਬੰਦੇ ਹੋ ਗਏ ਬਈ ਜ਼ਖਮੀ ਯਾਰ।
ਅੱਛਾ।
ਬਹੁਤ ਜ਼ਖਮੀ ਹੋਏ ਨੇ ਬੰਦੇ।
ਕੱਲ ਬਹੁਤ ਜ਼ਖਮੀ ਹੋਏ ਨੇ ਬਈ ਬੰਦੇ।
ਕਾਫੀ ਜ਼ਖਮੀ ਹੋ ਗਏ ਹੈ।
ਹਾਂ, ਬਹੁਤ ਜ਼ਿਆਦਾ ਜੀ।
ਅੱਛਾ, ਤੇ ਕੁਛ ਕੁ ਯੂਨੀਅਨ ਆਈਆਂ ਨਹੀਂ ਬਾਈ, ਉਹ ਕਦੋਂ ਨਹੀਂ ਆਈਆਂ?
ਬਾਈ ਇਹ ਮੀਟਿੰਗ ਮੂਟਿੰਗ ਚੱਲ ਰਹੀ ਹੈ, 16 ਤਰੀਕ ਤੋਂ ਬਾਅਦ ਕਹਿ ਰਹੇ ਨੇ ਵੀ ਆਣਗੇ।
16 ਤਰੀਕ ਤੋਂ ਬਾਅਦ ਸਾਰੀਆਂ ਆ ਜਾਣਗੀਆਂ।
16 ਤਰੀਕ ਨੂੰ ਕਹਿ ਰਹੇ ਨੇ ਵੀ ਆ ਜਾਵਾਂਗੇ। 16 ਤਰੀਕ ਤੋਂ ਬਾਅਦ ਜਿਹੜਾ ਕੋਈ ਉਹ ਲੈਣਗੇ ਇਹ ਸਟੈਂਡ।
ਅੱਛਾ।
ਸਟੈਂਡ ਤੇ ਖੜੇ ਆ ਬਾਈ ਆਪਾਂ।
ਠੀਕ ਆ।
ਹਾਂ ਜੀ ਵੀਰੇ।
ਅੱਛਾ, ਤੇ ਹੁਣ ਉਧਰ ਚੱਲੇ ਹੋ ਬਾਈ?
ਹਾਂ ਵੀਰੇ, ਉਰੀ ਬੈਠੇ ਆ ਇਹਦਾ।
ਅੱਛਾ, ਉਰੀ ਬੈਠੇ ਹੋ ਹਾਲੇ।
ਇਹਨਾਂ ਨੂੰ ਸੁਣਾਵਾਂਗੇ ਚੰਗੀਆਂ ਭਾਈਆਂ।
ਠੀਕ ਆ, ਠੀਕ ਆ, ਠੀਕ ਆ ਬਾਈ। ਦੋਸਤੋ, ਖਨੌਰੀ ਬਾਰਡਰ ਤੇ ਖੜੇ ਆ ਤੇ ਮਾਹੌਲ ਦੇਖ ਲਓ ਤੁਸੀਂ ਜਿਹੜਾ ਪੂਰਾ ਤਣਾਅਪੂਰਨ ਹੈ। ਹਾਲੇ ਤੱਕ ਸਰਕਾਰ ਨੇ ਕੋਈ ਮੰਗਾਂ ਜਿਹੜੀਆਂ ਨਹੀਂ ਮੰਨੀਆਂ। ਕੇਂਦਰ ਸਰਕਾਰ ਨਾਲ ਕਈ ਮੀਟਿੰਗਾਂ ਜਿਹੜੀਆਂ ਹੋ ਚੁੱਕੀਆਂ ਨੇ, ਪਰ ਸਾਰੀਆਂ ਬੇਸਿੱਟਾ ਬੇਨਤੀਜਾ ਨਿਕਲੀਆਂ ਨੇ। ਤੇ ਹੁਣ ਜਿਹੜੀ ਕਾਫੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿਸਾਨਾਂ ਵੱਲੋਂ ਜੀ ਵੀ ਜਿਹੜੀ ਬੈਰੀਕੇਡਿੰਗ ਉਹ ਤੋੜਨੀ ਆ। ਜੋ ਤੁਹਾਨੂੰ ਇੱਧਰ ਦੀ ਦਿਖਾਣਾ, ਇੱਧਰਲੇ ਪਾਸੇ ਜਿਹੜੇ ਕਿਸਾਨ ਬੈਠੇ ਨੇ, ਆ ਜਿੰਨਾ ਵੀ ਧਰਨਾ ਲੱਗਿਆ ਇੱਧਰ ਪੰਜਾਬ ਵਾਲੇ ਪਾਸੇ, ਉਹ ਉੱਧਰ ਤੱਕ 1.5-2 ਕਿਲੋਮੀਟਰ ਤੱਕ ਬਾਈ ਕਿਸਾਨ ਬੈਠੇ ਨੇ। ਤੇ ਦੂਜੇ ਪਾਸੇ ਦਿਖਾਉਣਾ ਉਧਰ ਜਿਹੜੀ ਆ ਮਿਲਟਰੀ ਆ, ਇੱਥੋਂ ਜਿਹੜੀ ਮਿਲਟਰੀ ਦੀ ਆ ਸਾਹਮਣੇ ਤੋਂ ਬੈਰੀਕੇਡਿੰਗ ਸ਼ੁਰੂ ਹੁੰਦੀ ਆ ਤੇ ਪਿੱਛੇ ਸੱਤ ਲੇਅਰਾਂ ਜਿਹੜੀਆਂ ਬਣੀਆਂ ਹੋਈਆਂ ਨੇ। ਆ ਸਾਡੇ ਕਿਸਾਨ ਵੀਰ ਨੇ ਤੇ 3-4 ਦਿਨ ਹੋ ਗਏ ਜਿਹੜਾ ਲਗਾਤਾਰ ਪਾਣੀ ਦੀਆਂ ਬੁਛਾੜਾਂ ਝੱਲ ਰਹੇ ਨੇ, ਆਂਸੂ ਗੈਸ ਦੇ ਗੋਲੇ ਜਿਹੜੇ ਅੱਖਾਂ ਵਿੱਚ ਪਾਏ ਜਾ ਰਹੇ ਨੇ, ਲਗਾਤਾਰ ਡਰੋਨਾਂ ਰਾਹੀਂ ਜਿਹੜੇ ਸਿੱਟੇ ਵੀ ਜਾ ਰਹੇ ਨੇ, ਹੈ ਨਾ ਦੋਸਤੋ। ਤਾਂ ਕਾਫਲੇ ਨਾਲ ਵੱਧ ਤੋਂ ਵੱਧ ਜੁੜਨ ਦੀ ਵੀ ਲੋੜ ਆ, ਕਿਉਂਕਿ ਜਿੰਨੇ ਜ਼ਿਆਦਾ ਉਰੇ ਕਿਸਾਨ ਆਣਗੇ, ਉਨੀ ਛੇਤੀ ਬੈਰੀਕੇਡਿੰਗ ਹੈ ਜਿਹੜੀ ਉਹ ਟੁੱਟੂਗੀ। ਪੱਥਰ, ਲੋਹੇ ਦੇ ਕਿੱਲ ਤੇ ਹੋਰ ਸਾਰੇ ਕਾਫੀ ਕੰਡੇ ਵਾਲੀਆਂ ਤਾਰਾਂ ਜਿਹੜੀਆਂ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਹੁੰਦੀਆਂ, ਉਹ ਇੱਥੇ ਕਿਸਾਨਾਂ ਨੂੰ ਰੋਕਣ ਵਾਸਤੇ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਆਹ ਦੇਖੋ ਮਾਹੌਲ ਜਿਹੜਾ ਤੁਹਾਨੂੰ ਦਿਖਾਣਾ, ਤੇ ਆਹ ਸਾਹਮਣੇ ਜਿਹੜੇ ਕਿਸਾਨ ਬੈਠੇ ਨੇ, ਇੱਥੋਂ ਜਿਹੜਾ ਸਾਹਮਣੇ ਤੋਂ ਆ ਸ਼ੁਰੂ ਹੁੰਦਾ ਹੈਗਾ ਤੇ ਇੱਧਰਲੇ ਪਾਸੇ ਜਿਹੜੀ ਮਿਲਟਰੀ ਹੈ, ਉਹ ਪਿੱਛੇ ਤੱਕ ਜਿਹੜੀ ਬਹੁਤ ਜ਼ਿਆਦਾ ਬੱਸਾਂ ਆਰਮੀ ਦੀਆਂ ਆਈਆਂ ਹੋਈਆਂ ਨੇ, ਪੁਲਿਸ ਦੀ, ਹਰਿਆਣੇ ਦੀ ਅੱਧੀ ਪੁਲਿਸ ਜਿਹੜੀ ਇਸ ਵੇਲੇ ਬਾਰਡਰ ਤੇ ਆ। ਦੇਖੋ, ਆਹ ਤੁਹਾਨੂੰ ਦਿਖਾਉਣਾ ਗਾ, ਸਾਰੀਆਂ ਜਿੰਨੀਆਂ ਵੀ ਬੱਸਾਂ ਨੇ, ਇਹ ਸਾਰੀਆਂ ਮਿਲਟਰੀ ਦੀਆਂ ਨੇ, ਪੁਲਿਸ ਦੀਆਂ ਨੇ, ਤੇ ਬਹੁਤ ਸਾਰੀ ਜਿਹੜੀ ਪੁਲਿਸ ਇਸ ਵੇਲੇ ਇੱਥੇ ਜਿਹੜੀ ਲਗਾ ਦਿੱਤੀ ਆ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਅੰਦੋਲਨ ਨਾਲ ਜੁੜੋ ਤਾਂ ਜੋ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਹੋ ਸਕਣ। ਵੈਸੇ ਕਿਸਾਨਾਂ ਨੇ ਕਹਿ ਦਿੱਤਾ ਵੀ ਵਾਪਸ ਤਾਂ ਮੁੜਦੇ ਨਹੀਂ ਜਾਵਾਂਗੇ, ਤਾਂ ਦਿੱਲੀ ਨੂੰ ਜਾਵਾਂਗੇ, ਸਾਡੀਆਂ ਮੰਗਾਂ ਮੰਨ ਲੈਣ ਤਾਂ ਚੰਗੀ ਗੱਲ ਹੈ। ਤਾਂ ਦੋਸਤੋ, ਵਧੀਆ ਗੱਲ ਹੈ ਜੇ ਪਹਿਲੀ ਮੰਗਾਂ ਮੰਨ ਲੈਣ, ਹੈ ਨਾ, ਤਾਂ ਜਿਹੜੇ ਮਤਲਬ ਪੁੱਤ ਆ ਮਰਨ ਤੋਂ ਬਚ ਜਾਣਗੇ, ਜਿੰਨੇ ਵੀ ਨੁਕਸਾਨ ਹੁੰਦਾ ਆ। ਫੇਰ ਦਿਖਾ ਦਾਂ ਤੁਹਾਨੂੰ ਜਿਹੜਾ ਇੱਧਰੋਂ ਸਾਹਮਣੇ ਵੀ ਕਿਸਾਨ ਨੇ ਤੇ ਉਧਰਲੇ ਪਾਸੇ ਜਿਹੜੀ ਮਿਲਟਰੀ ਆ। ਵੀਡੀਓ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
Lucky number.